ਦੋਸਤੋ, ਆਪਾਂ ਰਾਤ ਰੁਕੇ ਸੀ ਰਾਜਸਥਾਨ ਦੇ ਫੇਮਸ ਸ਼ਹਿਰ ਜੈਪੁਰ, ਗੌਰਵ ਸੋਨੀ ਜੀ ਕੋਲ। ਹੁਣ ਆਪਾਂ ਸਵੇਰੇ ਸਵੇਰੇ ਚੱਲੇ ਹਾਂ ਸਿਟੀ ਰਾਈਡ ਜੈਪੁਰ ਦੀ ਲਾਉਣ, ਅਤੇ ਨਾਲ ਹੀ ਜਿਹੜਾ ਹੈਗਾ ਰੋਰਿੰਗ ਹੰਕ ਜਿਹੜਾ Biker ਕਲੱਬ ਜੈਪੁਰ ਹੈ। ਅਤੇ ਰਾਤ ਅਸੀਂ ਡੇਰੇ ਲਾਏ ਸੀ ਇੱਥੇ। ਹੋ ਗਿਆ ਭਾਈ ਢਿੱਲੋਂ ਕਹਿੰਦਾ ਤਿਆਰ ਹੈ,
ਹਾਂ, ਉਹ ਵੀ ਰੈਡੀ ਹੈ।
ਰੈਡੀ ਹੋ ਗਏ? ਕਿਆ ਕਰਿਆ ਕਿਤੇ ਬਾਕੀ ਨੂੰ ਦੇਖਣਾ ਲੱਗੇ।
ਮੈਂ ਕਿਹਾ ਏਲੀਅਨ ਕਿੱਧਰੋਂ ਆ ਗਿਆ ਏਲੀਅਨ? ਤੇਰੀ ਆਵਾਜ਼ ਤਾਂ ਜਮਾਂ ਨਹੀਂ ਬਾਹਰ ਆਉਂਦੀ ਯਾਰ ਇਹਦੇ ਚੋਂ।
ਹੈਂ,
ਹਾਂ।
ਉਹ ਸਾਰਾ ਕੁਝ ਲੱਗਾ ਹੈ ਬਾਹਰ ਆਏ।
ਰਾਤ ਆਪਾਂ ਬਾਈਕ ਲਾਈ ਸੀ ਇੱਥੇ। ਹਾਂ, ਆਪਣਾ ਸਮਾਨ ਰੈਡੀ ਹੋ ਗਏ ਪੂਰੇ ਕੰਪਲੀਟ?
ਬਿਲਕੁਲ ਭਾਜੀ,
ਚਲੋ ਜੀ, ਅੱਜ ਤੁਹਾਡੇ ਨਾਲ ਰਾਈਡ ਲਾ ਰਹੇ ਹਾਂ।
ਬਿਲਕੁਲ ਭਾਜੀ, ਆਓ।
ਲੋ ਵੀ ਦੋਸਤੋ, ਰਾਈਡ ਆਪਣੀ ਹੋ ਗਈ ਸਟਾਰਟ। ਆਓ।
मिनी शिमला, मिनी मनाली दिख जाएगा आपको यहाँ से। मैंने कहा लेकर ही चल रहा हूँ, कुछ अच्छी जगह लेकर चलता हूँ।
ਹਰ ਇੱਕ ਜਗ੍ਹਾ ਵੈਸੇ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਅਨਐਕਸਪਲੋਰ ਹੁੰਦੀਆਂ, ਲੋਕਲ ਲੋਕ ਹੀ ਜਾਣਦੇ ਹੁੰਦੇ।
ਲੋ ਵੀ ਦੋਸਤੋ, ਤੁਸੀਂ ਦੇਖ ਰਹੇ ਹੋ ਰਾਮ ਰਣੀਜਾ ਧਾਮ। ਕਿਆ ਬਾਤ ਹੈ, ਦੇਖ ਸਕਦੇ ਹੋ ਕਿਤਨੀ ਬਿਊਟੀਫੁਲ ਲੋਕੇਸ਼ਨ ਹੈ ਰਾਜਸਥਾਨ ਜੈਪੁਰ, ਜਿੱਥੇ ਲੈ ਕੇ ਆਏ ਸੋਨੀ ਜੀ
ਸਾਨੂੰ
वहाँ बैठेंगे, बढ़िया अपना लोकेशन है सेट।
ਤੇ ਆ Biker ਸਾਡੇ, ਤੇ ਇੱਧਰੋਂ ਰਾਮ ਰਣੀਜਾ ਧਾਮ ਹੈ।
ਸ਼ਾਰਟ ਲੈ ਲੈ ਇੱਕ ਮਿੰਟ। ਢਿੱਲੋਂ ਪਾਰਟੀਆਂ ਮੰਨਦੀਆਂ ਅੱਠ ਦਸ, ਇਹ ਮੰਨਦਾ ਨਹੀਂ ਪਿਆ।
ਰਾਮ ਰਣੀਜਾ ਟੈਂਪਲ ਜੈਪੁਰ। ਦੋਸਤੋ, ਪਹਿਲਾਂ ਤੁਸੀਂ ਰਾਮ ਰਣੀਜਾ ਟੈਂਪਲ ਦੇ ਆਸੇ-ਪਾਸੇ ਦੀ ਲੋਕੇਸ਼ਨ ਦੇਖ ਰਹੇ ਸੀ ਤੇ ਹੁਣ ਰਾਮ ਰਣੀਜਾ ਟੈਂਪਲ ਜਿਹੜਾ ਹੈਗਾ ਵੈਸ਼ਨੋ ਦੇਵੀ ਦਾ, ਉਧਰ ਜਾ ਰਹੇ ਹਾਂ। ਤੇ ਦੋਸਤੋ, ਰਾਮ ਰਣੀਜਾ ਟੈਂਪਲ ਦੇ ਉੱਪਰੋਂ ਦੇਖਦੀ ਹੋਈ ਲੋਕੇਸ਼ਨ ਜੈਪੁਰ ਦੀ, ਤੇ ਬਹੁਤ ਸੋਹਣਾ ਇਹ ਪਿੰਡ ਹੈ। ਆਪਾਂ ਸੋਚਦੇ ਹਾਂ ਵੀ ਜੈਪੁਰ ਤਾਂ ਗਰਮ ਹੈ, ਪਰ ਆਹ ਦੇਖ ਲਓ ਤੁਹਾਡੇ ਸਾਹਮਣੇ ਪੂਰਾ ਪਹਾੜੀ ਵਿਊ ਲੱਗ ਰਿਹਾ, ਬਹੁਤ ਸੋਹਣਾ ਇੱਕ ਵਿਲੇਜ, ਇੱਕ ਪਿੰਡ। ਇਸ ਪਿੰਡ ਦਾ ਨਾਂ ਹੈਗਾ ਸਰ ਪਿੰਡ, ਠੀਕ ਹੈ। ਉਹ ਪਹਾੜੀ ਦੇ ਪਿੱਛੇ ਜਿਹੜੇ ਦੇਖ ਰਹੇ ਹੋ ਤੁਸੀਂ, ਉਹਦੇ ਹੈਗਾ ਜੈਤਪੁਰਾ, ਤੇ ਜੈਪੁਰ ਤੋਂ ਤਕਰੀਬਨ ਇਹ ਪੰਦਰਾਂ ਅਠਾਰਾਂ ਕਿਲੋਮੀਟਰ ਦੀ ਦੂਰੀ ਤੇ ਹੈਗਾ। Beautiful location.
ਸੰਤ ਸ੍ਰੀ ਰਾਮ ਕੁਮਾਰ ਦਾਸ ਮੈਂ ਚਰਨ ਕਮਲ ਕੀ।
ਤੋ ਅਸੀਂ ਰਾਮ ਰਣੀਜਾ ਟੈਂਪਲ ਦੇ ਦਰਸ਼ਨ ਕਰਕੇ ਵਾਪਸ ਆ ਰਹੇ ਹਾਂ। ਸੋਨੀ ਜੀ ਨੇ ਸਾਨੂੰ ਇਹ ਦਰਸ਼ਨ ਕਰਵਾਏ ਹੈ, thank you, ਧੰਨਵਾਦ। ਲੋ ਵੀ ਦੋਸਤੋ, ਤੁਸੀਂ ਦੇਖਿਆ ਰਾਮ ਰਣੀਜਾ ਧਾਮ ਟੈਂਪਲ ਜੈਪੁਰ, ਪਹਾੜੀ ਦੀ ਟੀਸੀ 'ਤੇ ਬਣਿਆ ਹੋਇਆ, ਬਹੁਤ ਹੀ ਗ੍ਰੀਨਰੀ। ਦਰਸ਼ਨ ਕਰ ਲਏ। ਹੁਣ ਆਪਾਂ ਇੱਥੋਂ ਵਾਪਸ ਜੈਪੁਰ ਆਪਣੀ ਨਾਈਟ ਸਟੇ ਵਾਲੇ ਪਾਸੇ ਨੂੰ ਜਾ ਰਹੇ ਹਾਂ। ਗੌਰਵ ਸੋਨੀ ਜੀ ਨਾਲ ਨੇ, ਸਾਰੇ ਸਾਥੀ ਰੈਡੀ। ਲਓ ਜੀ, ਉਹ ਸਾਹਮਣੇ ਸੀਗਾ ਜੀ ਰਾਮ ਰਣੀਜਾ ਧਾਮ। ਚਲੋ ਬਈ, ਲੋ ਵੀ ਸਾਥੀਓ, ਧੰਨਵਾਦ ਤੁਹਾਡਾ। ਚੱਲ ਪਏ ਅਸੀਂ ਇੱਥੋਂ। ਦੋਸਤੋ, ਵੀਡੀਓ ਵੀਡੀਓ ਵੇਖਦੇ ਰਿਹਾ ਕਰੋ, ਲਾਈਕ ਕਮੈਂਟ ਕਰਦੇ ਰਿਹਾ ਕਰੋ। ਨਵੀਆਂ ਨਵੀਆਂ ਲੋਕੇਸ਼ਨਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰਦੇ ਰਿਹਾ ਕਰੋ। ਤੁਸੀਂ ਦੇਖ ਰਹੇ ਹੋ ਤੁਸੀਂ ਸਾਹਮਣੇ ਦਾ ਸੀਨ, ਪੂਰਾ ਨਜ਼ਾਰੇਦਾਰ, ਕਿਆ ਬਾਤ ਹੈ ਦੋਸਤੋ। ਜੈਪੁਰ ਹੈ, ਹਿਮਾਚਲ ਜਾਂ ਜੰਮੂ ਕਸ਼ਮੀਰ ਨਹੀਂ ਹੈਗਾ। ਪੂਰੀ ਚੜ੍ਹਾਈ ਤੇ ਸੀਗਾ ਬਣਿਆ ਹੋਇਆ ਇਹ ਟੈਂਪਲ। ਤੇ ਦੋਸਤੋ, ਫਿਰ ਮਿਲਦੇ ਹਾਂ ਅੱਗੇ। ਕਿਆ ਬਾਤ ਹੈ। ਹਾਂ, ਗੌਰਵ ਜੀ ਨੇ ਇੱਥੇ ਮਿਲਿਆ ਹੀ ਨਹੀਂ। ਲਓ ਵੀ, ਖਾ ਰਹੇ ਹਾਂ ਖਾਣਾ ਜੈਪੁਰ। ਗੌਰਵ ਸੋਨੀ ਜੀ, ਨਵਨੀਤ ਜੀ ਤੇ ਦਾਸ ਵੀਡੀਓ ਬਣਾ ਰਿਹਾ। ਹਾਂਜੀ ਦੋਸਤੋ, ਆਪਾਂ ਚੱਲ ਪਏ ਅੱਜ Jaipur to khumbhalgarh ਨੂੰ ਤੇ ਆਹ ਲੋਕੇਸ਼ਨ ਤੇ ਆਪਾਂ ਨਾਈਟ ਰਹੇ ਸੀ। ਸਾਹਮਣੇ ਖੜੇ ਗੌਰਵ ਸੋਨੀ ਜੀ, ਰੋਡਿੰਗ ਹੰਕ Biker ਕਲੱਬ ਜੈਪੁਰ। ਇਹਨਾਂ ਨੇ ਸਾਡਾ ਨਾਈਟ ਸਟੇ ਫੁੱਲ ਸੇਵਾ ਕੀਤੀ ਸਾਡੀ, ਪੂਰਾ ਵਧੀਆ ਤਰੀਕੇ ਨਾਲ ਅਟੈਂਡ ਕੀਤਾ। ਸਫਰੀ ਸਾਹਿਬ ਸਮਾਨ ਬੰਨ੍ਹ ਰਹੇ ਤੇ ਉਧਰ ਬਾਈ ਨਵਨੀਤ ਜੀ ਹੈ ਸਾਹਮਣੇ ਖੜੇ ਆ। ਪੂਰਾ ਤੁਹਾਡਾ ਬਹੁਤ ਬਹੁਤ ਧੰਨਵਾਦ, thank you. ਤੁਸੀਂ ਹੋ ਹੁਣ ਚੱਲੀਏ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸੈਕੰਡ ਡੇ ਦਾ ਬਲੌਗ ਤੇ ਆਪਾਂ ਜੈਪੁਰ ਤੋਂ ਚੱਲ ਪਏ ਕੁੰਬਲਗੜ੍ਹ ਨੂੰ। ਨਾਈਟ ਸਟੇ ਆਪਾਂ ਕੀਤੀ ਸੀ ਉਹ ਸਾਹਮਣੇ ਇਸ ਸਕਾਈ ਵਿੰਟੇਜ ਦੇ ਵਿੱਚ। ਇੱਥੇ ਇਹਨਾਂ ਦਾ ਇੱਕ ਫਲੈਟ ਸੀ। ਗੌਰਵ ਸੋਨੀ ਜੀ ਤੇ ਨਵਨੀਤ ਜੀ ਨੇ ਸਾਡੀ ਫੁੱਲ ਸੇਵਾ ਕੀਤੀ ਹੈ ਰਾਤ। ਸਾਹਮਣੇ ਸਫਰੀ ਸਾਹਿਬ, ਨਵਨੀਤ ਜੀ। ਹਾਂਜੀ ਸੋਨੀ ਜੀ, ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਸਾਰੀ ਰਾਤ ਝੱਲਿਆ।
हाँ जी भाई जी, राधे बाजी। This is riding brotherhood. यहाँ कोई वो thank you वैंक यू नहीं।
ਹਾਂਜੀ, ਤੇ
ਫੋਟੋ ਖਿੱਚਾਂਗੇ, ਵੀਡੀਓ ਬਣਾਵਾਂ?
ਹਾਂਜੀ, ਠੀਕ ਹੈ ਜੀ, ਓਕੇ ਜੀ।
ਸੋ ਆਪਾਂ ਖੜ੍ਹੇ ਆਂਗੇ Jaipur to khumbhalgarh ਰਸਤੇ ਦੇ ਵਿੱਚ ਤੇ ਇੱਥੇ ਆਪਣੀ Monsoon ride ਆ ਇਹ, ਤੇ Monsoon ride ਦਾ ਜਿਹੜਾ ਨਾਂ ਰੱਖਿਆ ਸੀ ਉਹ ਸਾਰਥਕ ਹੋ ਰਿਹਾ। ਤੁਸੀਂ ਦੇਖ ਰਹੇ ਹੋ ਮੀਂਹ ਪੈ ਰਿਹਾ, ਬਾਰਿਸ਼ ਹੋ ਰਹੀ ਹੈ ਤੇ ਇੱਥੇ ਆਪਾਂ ਰੁਕੇ ਸੀ ਚਾਹ ਪੀਣ ਲਈ। ਹਾਂਜੀ ਦੋਸਤੋ, ਹੋ ਰਿਹਾ ਮਾਈਕ ਚੈੱਕ, ਕਿਉਂਕਿ ਮਾਈਕ ਪਹਿਲਾਂ ਰੋਡ ਦਾ ਵੀ ਲਾਇਆ ਤੇ ਹੁਣ ਆਪਾਂ ਇੱਕ ਹੋਰ ਮਾਈਕ ਹੈ ਜਿਹੜਾ ਅੱਠ ਨੌ ਸੌ ਦਾ ਉਹ ਲਾ ਕੇ ਦੇਖ ਰਿਹਾ ਤੇ ਆਵਾਜ਼ ਸਹੀ ਨਹੀਂ ਆ ਰਹੀ, ਆਵਾਜ਼ ਚੈੱਕ ਕਰ ਰਹੇ ਹਾਂ। ਜੇਕਰ ਤੁਹਾਡੀ ਵੀਡੀਓ ਬਣਾਉਣ ਦੀ ਆਵਾਜ਼ ਸਹੀ ਨਹੀਂ ਤਾਂ ਉਹ ਬਲੌਗ ਵੀ ਸਹੀ ਨਹੀਂ ਬਣਨਾ ਤੇ ਫਿਰ ਸਫ਼ਰ ਦਾ ਨਜ਼ਾਰਾ ਵੀ ਘੱਟ ਹੀ ਆਉਂਦਾ। ਦੋਸਤੋ, ਦੇਖ ਰਹੇ ਹੋ ਤੁਸੀਂ ਰਾਜਸਥਾਨ, ਕਿਆ ਬਾਤ ਆ, ਪਹਾੜ ਆ ਮੂਹਰੇ ਦੇਖ ਰਹੇ ਹੋ ਟਿੱਬੇ, ਬਹੁਤ ਸੋਹਣਾ ਰੰਗ ਰੰਗੀਲਾ ਵਾਕਈ ਰਾਜਸਥਾਨ ਹੈਗਾ। ਕਿਤੇ ਪੱਥਰ ਦੇ ਪਹਾੜ, ਕਿਤੇ ਮਿੱਟੀ ਦੇ ਪਹਾੜ ਤੇ ਕਿਤੇ ਰੇਤਾ ਟਿੱਬੇ। ਕੀ ਨਾ क्या नाम है ढाबे का?
Head northeast.
है रावत भी ले चाय बना दे, बस बढ़िया सी है, ज्यादा सी इतनी इतनी सुनी।
रावत भाई है सर,
<laughs> चाय पियोगे भाई? पियोगे चाय? लो भाई, केड़ा एरिया है? केड़ा एरिया? कौन सा एरिया जी?
ये ब्यावर है सर।
ਬਿਹਾਵਰ। ਲੈ ਬਈ, ਵਿਹਾਵਰ ਤੇ ਕੋਲੇ ਰੁਕਿਆ ਭਰਾਵੋ ਚਾਹ ਪੀਣ, ਤੇ ਉਹ ਬੰਦਾ ਲੁਕਦਾ ਫਿਰਦਾ, ਕੋਈ ਗਲਤ ਕੰਮ ਕਰਦਾ ਲੱਗਦਾ ਮੈਨੂੰ। ਕੁੰਭਲਗੜ੍ਹ ਨੂੰ ਜਾਂਦਾ ਰਸਤਾ ਕਿਆ ਬਾਤ ਐ, ਲੱਗਦਾ ਜਿਵੇਂ ਹਿਮਾਚਲ ਦਾ ਰਸਤਾ ਹੁੰਦਾ, ਪੂਰਾ ਹਰਿਆਲੀ ਹੈ। ਇੱਥੋਂ ਤਾਂ ਪਤਾ ਹੀ ਨਹੀਂ ਲੱਗਦਾ ਵੀ ਇਹ ਰਾਜਸਥਾਨ ਹੈ, ਕਿਉਂਕਿ ਰਾਜਸਥਾਨ ਨੂੰ ਆਪਾਂ ਪੰਜਾਬ 'ਚ ਬੈਠੇ ਸੁੱਕਾ ਹੀ ਸਮਝੀ ਜਾਂਦੇ ਹਾਂ ਵੀ ਟਿੱਬਿਆਂ ਦਾ ਹੀ ਇਹ ਰਾਜ ਹੈ, ਪਰ ਮੈਨੂੰ ਤਾਂ ਇਹ ਲੱਗਦਾ ਵੀ ਪੰਜਾਬ ਨਾਲੋਂ ਵੀ ਹਰਿਆਲੀ ਵੱਧ ਹੈ ਰਾਜਸਥਾਨ ਦੇ ਵਿੱਚ। ਆ ਦੇਖ ਸਕਦੇ ਹੋ ਤੁਸੀਂ, ਕਿਆ ਬਾਤ ਹੈ, ਪੂਰਾ ਘੈਂਟ ਮਾਹੌਲ ਹੈ, ਪੂਰੀ ਹਰਿਆਲੀ ਹੈ। ਭਾਵੇਂ ਇਹ ਰੇਤ ਦੇ ਟਿੱਬੇ ਆ ਪਰ ਪੂਰੇ ਹਰੇ ਭਰੇ ਤੇ ਭਰੇ ਹੋਏ ਨੇ ਦਰਖਤਾਂ ਦੇ ਨਾਲ, ਹਰਿਆਲੀ ਦੇ ਨਾਲ। ਸੋਹਣੀ ਗੱਲਬਾਤ ਹੈ। ਦੋਸਤੋ, ਰਾਜਸਥਾਨ ਦੀ ਸਮੱਸਿਆ ਇੱਕ ਸਭ ਤੋਂ ਵੱਡੀ ਲੱਗੀ ਹੈ, ਹਰਿਆਲੀ ਬਹੁਤ ਜ਼ਿਆਦਾ ਹੈ ਤੇ ਬਹੁਤ ਜ਼ਿਆਦਾ ਘਾਹ ਦੇ ਗਰਾਊਂਡ ਹੈ, ਤੇ ਇਸੇ ਕਾਰਨ ਸ਼ਾਇਦ ਇੱਥੇ ਗਾਈਆਂ ਦੀ ਬਹੁਤਾਂਤ ਹੈ। ਤੇ ਤੁਹਾਡੇ ਸਾਹਮਣੇ ਦੇਖ ਸਕਦੇ ਹੋ, ਇਸੇ ਤਰ੍ਹਾਂ ਗਾਈਆਂ ਸੜਕਾਂ 'ਤੇ ਖੜ੍ਹੀਆਂ ਬੈਠੀਆਂ, ਖਾਣਾ ਆਪਦਾ ਚਾਰਾ ਚੂਰਾ ਚਰ ਕੇ। ਭਾਵੇਂ ਇੱਧਰ ਲੋਕਾਂ ਨੂੰ ਆਦਤ ਹੋਵੇਗੀ, ਪਰੰਤੂ ਹੈ ਇਹ ਖਤਰਨਾਕ, ਕਈ ਵਾਰ ਕੋਈ ਤੇਜ਼ ਵਾਹਨ ਇਹਨਾਂ ਨਾਲ ਟਕਰਾ ਸਕਦਾ, ਪਰ ਧਿਆਨ ਦੇ ਨਾਲ ਜੇ ਤੁਸੀਂ ਰਾਈਡ ਕਰੋਗੇ ਤਾਂ ਫੇਰ ਹੀ ਠੀਕ ਹੈ, ਨਹੀਂ ਤਾਂ ਰਿਸਕ ਜ਼ਰੂਰ ਹੈ।
ਦੋਸਤੋ, ਦੇਖ ਸਕਦੇ ਹੋ ਕਿੰਨੇ ਹਰਿਆਲੀ ਆ ਸੱਜੇ ਪਾਸੇ, ਕਿੰਨੇ ਸੋਹਣੇ ਦਰਖਤ ਆ ਜਿਹੜੇ ਤੁਸੀਂ ਦੇਖ ਰਹੇ ਹੋ। ਕਿੰਨਾ ਪਿਆਰਾ ਮੌਸਮ ਹੈ। ਤੁਸੀਂ ਕਹਿ ਨਹੀਂ ਸਕਦੇ ਵੀ ਰਾਜਸਥਾਨ ਹੈ, ਪਹਾੜੀ ਵਾਦੀਆਂ ਨੂੰ ਮਾਤ ਪਾਉਂਦਾ ਇੱਕ ਇਹ ਰਸਤਾ ਹੈ ਜਿਹੜਾ ਕੁੰਭਲਗੜ੍ਹ ਨੂੰ ਜਾਂਦਾ, ਤੇ ਕੁੰਭਲਗੜ੍ਹ ਤਕਰੀਬਨ ਇੱਥੋਂ ਹਲੇ ਸੱਤਰ ਕਿਲੋਮੀਟਰ ਅੱਗੇ ਆ। ਤੇ ਅਸੀਂ ਅੱਜ ਦਾ ਜਿਹੜਾ ਨਾਈਟ ਸਟੇ ਉਹ ਕਰਨੀ ਹੈ ਕੁੰਭਲਗੜ੍ਹ। ਵੇਖਦੇ ਹਾਂ ਕੋਈ ਢਾਬਾ ਭਾਲ ਕੇ ਉਹ ਤੇ ਅਸੀਂ ਆਪਣੇ ਕੈਂਪਿੰਗ ਕਰਨ ਦੀ ਕੋਸ਼ਿਸ਼ ਕਰਾਂਗੇ, ਜੇਕਰ ਬਾਰਿਸ਼ ਨਾ ਹੋਈ, ਕਿਉਂਕਿ ਪਿੱਛੇ ਕਾਫੀ ਬਾਰਿਸ਼ ਸੀ। ਹਾਂ ਵੀ ਦੋਸਤੋ, ਤੁਹਾਨੂੰ ਇੱਕ ਬਹੁਤ ਸੋਹਣੀ ਚੀਜ਼ ਦਿਖਾਉਣ ਲੱਗਿਆ ਰਾਜਸਥਾਨ 'ਚ, ਕਿਆ ਬਾਤ ਹੈ। ਹਾਂਜੀ ਬਾਈ ਜੀ, ठीक है ब्रदर। कि क्या कौन सा गाँव है ये?
छापली।
शापली। ये क्या रिवर है कोई?
नदी ये है, नदी।
है नदी? ये चलता है पानी इसका?
चलता है।
क्या नाम है नदी का?
छापली।
शापली नदी।
छापली।
हम्म।
पानी फिर खेतों के लिए
खेतों में भी जाता है और आगे भी जाता है उधर।
आगे भी जाता
है। यहाँ से निकलता है, इधर नीचे, इधर से नीचे आता है इधर।
है। जब ज़्यादा हो जाता है वो आगे निकालते हैं।
हाँ।
अगर नहीं तो इसका वो
अभी ये पूरा ब- तो बारिश आएगा तब पूरा भर जाएगा ऐसे ही पूरा।
ठीक है, बारिश तो पूरा भर जाएगा।
हाँ।
ऐसा आगे?
आगे बहुत उधर, आगे उधर उस साइड बहुत है आगे।
अच्छा अच्छा।
उधर।
तो आगे सड़क के साथ दिखेगा दिखेगा
ठीक।
आगे नहीं, ये इधर नीचे, इधर मंदिर इधर, ये जैसे ये बना हुआ ना इस पे ये ऐसा कैसा नीचे।
हाँ हाँ।
अच्छा।
ऐसा ये
कुंभलगढ़ यहाँ से कितनी दूर है?
कुंभलगढ़ तो है यहाँ दूर बहुत होगा।
ਪੰਜਾਹ ਸੱਠ ਕਿਲੋਮੀਟਰ ਹੋਊ ਜੀ। ਦੇਖ ਸਕਦੇ ਹੋ ਦੋਸਤੋ, ਇੱਕ ਵਹਿੰਦੀ ਹੋਈ ਨਦੀ ਛਾਪਲੀ, ਛਾਪਲੀ ਪਿੰਡ ਹੈ ਇਹ, ਕੁੰਭਲਗੜ੍ਹ ਤੋਂ ਤਕਰੀਬਨ ਸੱਠ ਕਿਲੋਮੀਟਰ ਪਹਿਲਾਂ। ਤੇ ਇੱਥੇ ਆਪਾਂ ਚਾਹੀਏ ਤਾਂ ਕੈਂਪਿੰਗ ਕਰ ਸਕਦੇ ਹਾਂ। ਬੜਾ ਸੋਹਣਾ ਮਾਹੌਲ ਆ, ਬੜਾ ਸੋਹਣਾ ਏਰੀਆ ਹੈ। ਉਹ ਦੂਰ ਤੱਕ ਕਹਿੰਦੇ ਅੱਗੇ ਇਸ ਤੋਂ ਵੀ ਜ਼ਿਆਦਾ ਵਧੀਆ ਵਿਊ ਹੈ। ਹੈਗਾ ਛਾਪਲੀ ਪਿੰਡ। ਤੋਂ ਮਕਸਦ ਤੁਹਾਨੂੰ ਇਹੀ ਹੈ ਵੀ ਰਾਜਸਥਾਨ ਦਾ ਜਿਹੜਾ ਬਿਊਟੀਫੁਲ ਸੀਨ ਆ ਉਹ ਦਿਖਾ ਦਈਏ। ਤੇ ਆਪਾਂ ਹੁਣ Jaipur to khumbhalgarh ਜਿਹੜਾ ਹੈਗਾ ਕੁੰਭਲਗੜ੍ਹ, ਉਧਰ ਨੂੰ ਜਾ ਰਹੇ ਹਾਂ। ਤੇ ਆਹ ਰਸਤਾ ਤੁਸੀਂ ਦੇਖ ਸਕਦੇ ਹੋ, ਕਿਆ ਬਿਊਟੀਫੁਲ ਰਸਤਾ ਹੈ, ਕਿਆ ਬਾਤ ਹੈ। ਉਦੈਪੁਰ ਤੋਂ ਇੱਕ ਸੌ ਤੇਰਾਂ ਹੈ ਤੇ ਨਾਥਦੁਆਰਾ ਉਣਹੱਤਰ। ਤੇ ਰਸਤਾ ਦੇਖੋ ਯਾਰ ਤੁਸੀਂ, ਕਮਾਲ ਦੀ ਗੱਲ ਹੋਈ ਪਈ ਹੈ ਜਮਾਂ, ਕਿਆ ਬਾਤ ਹੈ ਯਾਰ। ਦੇਖੋ ਤੁਸੀਂ ਕੁਦਰਤ ਦੇ ਨਜ਼ਾਰੇ ਦੇਖੋ ਯਾਰ ਤੁਸੀਂ, ਕਮਾਲ ਹੀ ਆ। ਇੱਧਰ ਪਹਾੜ ਆ ਸੱਜੇ ਪਾਸੇ ਤੇ ਇੱਧਰੋਂ ਹਰਿਆਲੀ ਹੈ ਪੂਰੀ। ਕੌਣ ਕਹਿ ਸਕਦਾ ਹੈ ਯਾਰ, ਕਮਾਲ ਦੀ ਰੰਗ ਰੰਗੀਲਾ ਰਾਜਸਥਾਨ ਜਿਹੜਾ ਹੈਗਾ, ਐਵੇਂ ਨਹੀਂ ਕਿਹਾ ਜਾਂਦਾ। ਤੇ ਆਪਾਂ ਇੱਥੋਂ ਕੁੰਭਲਗੜ੍ਹ ਤੋਂ ਤਕਰੀਬਨ ਹਜੇ ਸੱਤਰ ਕਿਲੋਮੀਟਰ ਪਿੱਛੇ ਆ ਤੇ ਅੱਜ ਦੀ ਨਾਈਟ ਸਟੇ ਆਪਣੀ ਹੈਗੀ ਕੁੰਭਲਗੜ੍ਹ। ਕੁੰਭਲਗੜ੍ਹ ਤਕਰੀਬਨ ਹੈਗਾ ਇੱਥੋਂ ਤੀਹ ਕਿਲੋਮੀਟਰ ਦੂਰ। ਬਹੁਤ ਸੋਹਣਾ ਰਸਤਾ ਹੈ। ਤੇ ਇਧਰਲੀ ਸਾਈਡ ਤੁਸੀਂ ਦੇਖ ਰਹੇ ਹੋ ਸੂਰਜ ਛਿਪ ਰਿਹਾ ਹੈ। ਅਰਾਵਲੀ ਪਰਬਤ ਜਿਹੜੀ ਲੜੀ ਆ ਉਹਦੀ ਉਹਲੇ ਜਿਹੜਾ ਸੂਰਜ ਛਿਪ ਰਿਹਾ ਹੈ। ਤੇ ਆਪਾਂ ਵੀ ਆਪਣੀ ਲੋਕੇਸ਼ਨ ਤੇ ਪਹੁੰਚਣ ਵਾਲੇ ਹਾਂ, ਤਕਰੀਬਨ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਆਪਾਂ ਕੁੰਭਲਗੜ੍ਹ ਪਹੁੰਚ ਜਾਂਗੇ।
ਦੋਸਤੋ, ਇਹ ਏਰੀਆ ਜਿਹੜਾ ਤੁਸੀਂ ਆਪਾਂ ਕ੍ਰੋਸ ਕਰ ਰਹੇ ਹਾਂ, ਇਹ ਹੈਗਾ ਚਾਰ ਭੁਜਾ, ਤੇ ਚਾਰ ਭੁਜਾ ਤੋਂ ਤਕਰੀਬਨ ਪੱਚੀ ਕਿਲੋਮੀਟਰ ਕੁੰਬਲਗੜ੍ਹ ਤੱਕ ਆ ਸੜਕ ਦਾ ਕੰਮ ਚੱਲ ਰਿਹਾ ਹੈ। ਤੇ ਇਸੇ ਤਰ੍ਹਾਂ ਦਾ ਰਸਤਾ ਇਹ ਗੱਡੀਆਂ ਵੈਸੇ ਆ ਜਾ ਰਹੀਆਂ, ਬਾਈਕ ਜਾ ਰਿਹਾ ਬੜੇ ਸੌਖੇ ਤਰੀਕੇ ਨਾਲ। ਦੇਖ ਰਹੇ ਹੋ ਤੁਸੀਂ, ਥੋੜ੍ਹੇ ਸਮੇਂ 'ਚ ਇਹ ਸੜਕ ਬਣ ਕੇ ਤਿਆਰ ਹੋ ਜੂ ਤਾਂ ਸੌਖਾ ਹੋ ਜੂਗਾ, ਪਰ ਹੁਣ ਇੱਕ ਵਾਰ ਥੋੜ੍ਹੀ ਜਿਹੀ ਤੁਹਾਨੂੰ ਤਕਲੀਫ ਝੱਲਣੀ ਪੈਣੀ ਹੈ। ਚਾਰ ਭੁਜਾ ਤੋਂ ਅਠਾਈ ਕਿਲੋਮੀਟਰ ਕੁੰਬਲਗੜ੍ਹ। ਸਤਿ ਸ਼੍ਰੀ ਅਕਾਲ, ਠੀਕ ਹੋ? ਐਸੀ ਸੜਕ ਹੈ ਕਿ ਸਾਫ ਹੈ ਕਿ ਕੁੰਬਲਗੜ੍ਹ ਤੱਕ?
हाँ, कुंभलगढ़ से।
सही है, ठीक है, चलो। है, हाँ ऐसा ही है।
ये जो
क्लोज तो नहीं, बंद तो नहीं कहीं?
बंद नहीं है,
चलता है।
रोड है, ऐसे ही है।
ओके ओके ओके, ठीक है।
बीस किलोमीटर मतलब ऐसा ही है।
ओके ओके ओके, चलो।
थोड़ा अंदर होके जाना, ये अंदर होके जाना तो ये ये रोड छोड़ना मत, ये वाला नीचे वाला।
ओके ओके,
ये
चलो ठीक है जी फिर, ओके। ਇੱਕ ਹੋਰ ਲੇਕ, ਬਹੁਤ ਸੋਹਣਾ ਬਿਊਟੀਫੁਲ ਪਾਣੀ ਹੈ ਇਹਦਾ। ਤੇ ਇਹ ਸੜਕ ਤਾਂ ਚਲੋ ਇਹ ਬਣ ਹੀ ਰਹੀ ਹੈ ਜਿਹੜੀ ਹੈਗੀ ਹੈ, ਉਹ ਤਾਂ ਇੱਕ ਅਲੱਗ ਗੱਲ ਹੈ, ਪਰ ਸੀਨ ਬਹੁਤ ਸੋਹਣਾ ਹੈ। ਸੜਕ ਦਾ ਜਿਹੜਾ ਕੰਮ ਉਹ ਪੂਰੇ ਜ਼ੋਰਾਂ 'ਤੇ ਹੈ। ਚਲੋ ਤੇ ਆਪਾਂ ਵੀ ਉੱਥੇ ਪਹੁੰਚਣਾ। ਵਨ ਵੇ ਕੀਤਾ ਹੋਇਆ, ਕੋਈ ਗੱਲ ਨਹੀਂ। ਇੱਧਰੋਂ ਲੇਕ ਦੇਖ ਲਓ ਉਨੀ ਦੇਰ ਤੱਕ ਤੁਸੀਂ। ਲੇਕ ਬੜੀ ਸੋਹਣੀ ਹੈ, ਬਿਊਟੀਫੁਲ ਲੇਕ ਹੈ। ਤਾਂ ਆਪਾਂ ਆ ਗਏ ਕੁੰਬਲਗੜ੍ਹ ਤੋਂ ਪੰਜ ਚਾਰ ਕਿਲੋਮੀਟਰ ਪਹਿਲਾਂ ਹੋਟਲ ਪੈਰਾਡਾਈਜ਼ ਦੇ ਵਿੱਚ ਰੂਮ ਦੀ ਗੱਲ ਕਰ ਰਹੇ ਹਾਂ। ਕੀ ਬਣਦਾ, ਕੀ ਕਹਿੰਦੇ ਆ,
ਸਤਾਰਾਂ ਸੌ ਪੰਜਾਹ ਡਿਸਕਾਊਂਟ ਕਰ ਦੇਣਗੇ।
ਕੀ ਕਰਦੇ ਪੁੱਛਦਾ ਹੈ
ਰੂਮ ਦਿਖਾਈਏ ਪਹਿਲਾਂ ਰੂਮ।
ਪਹਿਲਾਂ ਡਿਸਕਾਊਂਟ ਹੀ ਪੁੱਛ ਲਓ।
ਹੂੰ
रूम तो अच्छे होंगे वहाँ, हमें पता चल गया।
अगर आप नॉन एसी में यूज़ करोगे तो उसका सर पंद्रह सौ हो जाएगा।
नॉन एसी में पंद्रह सौ।
जी।
सही सही बता दो।
के बाद आपसे एक और कर सकते हैं कि नॉन एसी में वन थाउजेंड में बहुत कम है।
वन थाउजेंड में नहीं होता? क्यों आगे देख रहे हैं?
ਲੋ ਵੀ ਦੋਸਤੋ, ਆਪਾਂ ਹੋਟਲ ਦਾ ਰੂਮ ਗੱਲਬਾਤ ਕਰ ਲਈ। ਹੋਟਲ ਪੈਰਾਡਾਈਜ਼ ਕੁੰਬਲਗੜ੍ਹ ਤੋਂ ਤਕਰੀਬਨ ਪੰਜ ਚਾਰ ਕਿਲੋਮੀਟਰ ਪਹਿਲਾਂ। ਬਾਕੀ ਰੂਮ ਦੇਖਦੇ ਹਾਂ ਕਿਹੋ ਜਿਹਾ, ਫਿਰ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ।
ਹਾਂਜੀ ਦੋਸਤੋ, ਤੁਸੀਂ ਵੇਖ ਰਹੇ ਸੀ Jaipur to khumbhalgarh ਰਸਤੇ ਦਾ ਸੀਨ, ਬਹੁਤ ਪਿਆਰਾ ਰਸਤਾ ਸੀਗਾ। ਦੋਸਤੋ, ਬੇਨਤੀ ਹੈ ਕਿ ਜੇਕਰ ਤੁਹਾਨੂੰ ਬਲੌਗ ਵਧੀਆ ਲੱਗਦੇ ਆ, ਜਰੂਰ ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ ਤੇ ਅਗਲੇ ਬਲੌਗ 'ਚ ਤੁਸੀਂ ਦੇਖੋਗੇ ਕੁੰਬਲਗੜ੍ਹ ਦਾ ਸੀਨ।